ਹਾਂਜੀ, ਜੀਤਾ ਸੋਲ ਹਾਰਨੀ ਜੀ।
ਹਾਂਜੀ।
ਐਤਕੀ ਤੂੜੀ ਦਾ ਸੀਜ਼ਨ ਕਿਵੇਂ ਲੱਗਣ ਚੱਲਣ ਦਾ?
ਯਾਰ, ਤੂੜੀ ਦਾ ਸੀਜ਼ਨ ਚੰਗਾ ਲੱਗੇ ਵੀ ਕਿਉਂ ਨਾ, ਡੇਢ ਕੁਇੰਟਲ ਦਾ ਹੀ ਬੰਦਾ ਉੱਤੇ ਬਾਹਰ ਰੱਖਿਆ।
ਅੱਛਾ, ਠੀਕ ਹੈ, ਠੀਕ ਹੈ।
ਰੋਟੀ ਵੀ ਉੱਤੇ ਖਾਂਦਾ, ਪਾਣੀ ਵੀ ਉੱਤੇ ਪੀਂਦਾ ਤੇ ਚਾਹ ਵੀ ਉੱਤੇ।
ਪੂਰਾ ਜੰਮ ਕੇ ਚੱਲਦਾ?
ਪੂਰਾ ਜੰਮ ਕੇ ਚੱਲਦਾ।
ਆਂਦੇ ਉੱਤੇ ਆਂਦੇ ਟਰੈਕਟਰ ਦੇ ਉੱਤੇ ਭੰਗੜਾ ਵੀ ਪਾਈ ਜਾਂਦਾ ਉਹ।
ਹਾਂ, ਟਰੈਕਟਰ ਦਾ ਜਦੋਂ ਗਾਣਾ ਚੱਲਦਾ ਨਾ ਅਮ, ਲਾਹ ਵੀਰੇ ਦਾ, ਅਹ, ਤੂੰ ਖੜੀ ਸਟੇਸ਼ਨ ਤੇ ਰਹਿ ਗਈ, ਆਪ ਤੂੰ ਗੱਡੀ ਚੜ ਗਿਆ ਵੇ।
ਕਿਹੜਾ? ਠੀਕ।
ਉਹ ਗਾਣੇ ਤੇ ਭੰਗੜਾ ਬਹੁਤ ਪਾਉਂਦਾ ਹੈ।
ਜਦੋਂ ਦਾ ਇਹਨੂੰ ਸਟੇਸ਼ਨ ਤੇ ਛੱਡ ਕੇ ਗਈ, ਉਦੋਂ ਦਾ ਬਾਅਦ ਭੰਗੜਾ ਹੀ ਪਾਇਆ।
ਹਾਂ, ਉਸ ਤੋਂ ਬਾਅਦ ਉਸ ਤੋਂ ਬਾਅਦ ਸਟੇਸ਼ਨ ਤੇ ਹੀ ਰਹਿ ਗਿਆ ਇਹ।
ਸਟੇਸ਼ਨ ਤੇ। ਉਹ ਤੋਂ ਬਾਅਦ ਫਿਰ ਇਹ ਤੂੜੀ ਵਾਲੀ ਮਸ਼ੀਨ ਤੇ ਹੈ?
ਹਾਂ, ਉਸ ਤੋਂ ਬਾਅਦ ਤੂੜੀ ਵਾਲੀ ਮਸ਼ੀਨ ਤੇ ਆ ਗਿਆ।
ਠੀਕ।
ਹਮ, ਸਟੇਸ਼ਨ ਤੋਂ ਹੀ ਫੜ ਕੇ ਲਿਆਏ।
ਤੇ ਜਿਹੜੇ ਨਵੇਂ ਬੰਦੇ ਲੈਣਾ ਚਾਹੁੰਦੇ ਨੇ ਤੂੜੀ ਵਾਲੀ ਮਸ਼ੀਨ, ਉਹਨੂੰ ਕੀ ਦੱਸੋ, ਕੋਈ ਹੈ ਬੈਨੀਫਿਟ ਕਿ ਨਹੀਂ ਹੈ?
ਇਹਦੇ ਬਾਰੇ ਮੈਨੂੰ ਘੱਟ ਪਤਾ ਯਾਰ।
ਨਹੀਂ ਨਹੀਂ, ਫੇਰ ਵੀ ਪਤਾ ਹੋਵੇ ਥੋੜਾ ਬਹੁਤਾ ਵੀ ਕਿੰਨੀਆਂ ਕੁ ਟਰਾਲੀਆਂ ਦਿਨ ਚ ਕੱਢ ਦਿੰਦੇ?
ਟਰਾਲੀਆਂ ਦਿਨ ਚ ਬਾਈ, ਚੌਵੀ, ਪੱਚੀ, ਕਈ ਵਾਰੀ ਛੱਬੀ, ਸਤਾਈ ਨੂੰ ਹੱਥ ਮਾਰ ਜੀਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਤੁਸੀਂ ਕੈਮਰਾਮੈਨ ਜੀ ਥੋੜੇ ਨੇੜੇ ਆ ਜਾਓ ਤੇ ਵਿਖਾਓ। ਤੇ ਜਿਹੜਾ ਲਾਂਗਾ ਇਹ ਕਿਹੜੀ ਢਾਈ ਇਕਵੰਜਾ ਕਿਹੜਾ ਤੀ?
ਇਹ
ਉਹ ਕੋਈ ਹੋਈ ਹੈ ਗੜਬੜ, ਉਹ ਚ ਹੋਇਆ ਵੀ ਜਾ ਤੂੰ ਇੱਕ ਵਾਰ।
ਜਾ ਭੱਜ ਜਾ ਯਾਰ।
ਕੈਮਰਾਮੈਨ ਤੋਂ। ਹਾਂਜੀ, ਕਿੰਨੀਆਂ ਟਰਾਲੀਆਂ ਬਣਾ ਲਈਆਂ ਦਿੰਦੇ ਆ?
ਇਹ ਦਿਨ ਦੀਆਂ ਜੀ ਅੱਜ ਇਸ ਵੇਲੇ ਤੱਕ ਅਠਾਰਾਂ ਟਰਾਲੀਆਂ ਬਣ ਚੁੱਕੀਆਂ ਜੀ।
ਬਾਰਾਂ ਟਰਾਲੀਆਂ ਹੈਂ?
ਹਾਂਜੀ।
ਤੇ ਸਾਹ ਸੂਹ ਲੈਂਦੇ ਹੋ ਕਿ ਲਗਾਤਾਰ?
ਨਾ ਜੀ। ਲਗਾਤਾਰ ਜੀ।
ਚਾਹ ਪਾਣੀ?
ਚਾਹ ਪਾਣੀ ਉੱਤੇ ਆ ਪਿਆ ਜੀ।
ਉੱਤੇ ਹੀ ਖਾਣਾ ਹੈ?
ਹਾਂਜੀ।
ਪੂਰਾ ਖਿੱਚੀ ਜਾਂਦੇ ਕੰਮ ਬੜਾ। ਤੇ ਪਿੰਡ ਦੱਸ ਦਿਓ ਕਿਹੜਾ ਤੁਹਾਡਾ?
ਪਿੰਡ ਮਸ਼ੀਨ ਤੇ ਹਰਨੀ ਦੀ ਹੈ ਜੀ ਤੇ ਮੇਰਾ ਲਗਾਣਾ ਪਿੰਡ ਹੈ ਜੀ।
ਠੀਕ ਹੈ, ਠੀਕ ਹੈ। ਬਹੁਤ ਵਧੀਆ ਕੰਮ ਕਰਦੇ। ਤੇ ਵਜਨ ਕਿੰਨਾ ਤੁਹਾਡਾ?
ਵਜਨ ਜੀ ਇੱਕ ਕੁਇੰਟਲ ਪੰਜ ਕਿਲੋ।
ਹੈਂ? ਮੈਂ ਅਸੀਂ ਡੇਢ ਕੁਆਂਟਲ ਕਹਿਤਾ।
ਨਹੀਂ ਜੀ।
ਹੈ।
ਇੱਕ ਕੁਇੰਟਲ ਪੰਜ।
ਆਏ ਵੀਰ ਨਗਰਾਣੇ ਤੋਂ, ਬਹੁਤ ਵਧੀਆ ਤੂੜੀ ਲਾਈ ਆਈ ਤੀ ਇਹਨਾਂ ਨੇ। ਹਾਰਨੀ ਪਿੰਡ ਵਾਲੀ ਮਸ਼ੀਨ ਦੇ ਨਾਲ ਹੀ ਰਹਿੰਦੇ ਨੇ।
ਵੀਰ ਸਿੰਘ, ਵੀਰ ਸਿੰਘ, ਹਰਦੱਤ ਸਿੰਘ ਤੇ ਸਰੂਪ ਸਿੰਘ।
ਅੱਛਾ, ਵੀਰ ਸਿੰਘ, ਇੱਕ ਦਾ ਨਾਮ ਵੀਰ ਸਿੰਘ, ਹਰਦੱਤ ਸਿੰਘ ਤੇ ਸਰੂਪ ਸਿੰਘ, ਇਹ ਤਿੰਨੋਂ ਹੈ। ਠੀਕ ਹੈ। ਇਹ ਪੱਕੀ ਹੈ ਇਹ ਐਸ ਹੈ।
ਬਾਈ ਨੂੰ ਕਹਿਣਾ ਗੋਦਾਮ ਵੇਖ ਲੈ ਕਿੱਡਾ ਵੱਡਾ ਭਰਿਆ।
ਗੋਦਾਮ ਤੇ ਪੂਰਾ ਤਗੜਾ ਭਰਤਾ।
ਤਿੰਨ ਬੰਦਿਆਂ ਨੇ।
ਇੰਜ ਪੂਰਾ, ਨਾਲੇ ਇੰਜ ਤਸੱਲੀ ਬਖਸ਼ ਕੰਮ ਕੀਤਾ ਮੁੰਡਾ ਕੋਕਾ ਜਿਹੜਾ। ਤੇ ਐਵੇਂ ਹੀ ਵੇਖ ਲਓ, ਬਿਨਾਂ ਕਹਿਣ ਤੋਂ ਹੀ ਵਧੀਆ। ਕਈਆਂ ਨੂੰ ਤਾਂ ਕਹਿ ਕੇ ਜੱਬ ਜੀ ਦਾ ਉਹ ਤਾਂ ਨਹੀਂ ਕਰਦੇ। ਇਹ ਹੁੰਦੇ ਜ਼ਿੰਮੇਵਾਰੀ ਨਾਲ ਕੰਮ ਲੈਣਾ ਤੇ ਫਿਰ ਪੈਸੇ ਵੀ ਤੇ ਲੈਣੇ ਹੀ ਅਗਲਿਆਂ ਨੇ ਠੋਕ ਕੇ। Thank you, ਧੰਨਵਾਦ।